ਇਹ ਕੀ
ਅ, ਮੇਰਾ ਨਾਮ ਬਲਬੀਰ ਸਿੰਘ ਹੈ। ਮੈਂ ਇੱਥੇ ਫਤਿਹਾਬਾਦ 'ਚ ਪਿਛਲੇ ਚਾਲੀ ਪੰਤਾਲੀ ਸਾਲ ਤੋਂ ਪ੍ਰੈਕਟਿਸ ਕਰ ਰਿਹਾ, ਪ੍ਰਾਈਵੇਟ ਪ੍ਰੈਕਟਿਸ ਕਲੀਨਿਕ ਮੇਰਾ। ਔਰ ਕੱਲ੍ਹ ਦੀ ਗੱਲ ਹੈ, ਸਤਾਰਾਂ ਸਤਾਰਾਂ ਤਰੀਕ ਦੀ, ਅਤੇ ਉਹ ਜਿਵੇਂ ਮੈਂ ਕਲੀਨਿਕ 'ਤੇ ਜਾਂਦਾ ਗਿਆਰਾਂ ਕੁ ਵਜੇ ਨਾਲ ਸਵੇਰੇ, ਅਤੇ ਮੈਂ ਫਿਰ ਮੁੜ ਕੇ ਸਾਰਾ ਦਿਨ ਉੱਥੇ ਰਿਹਾ, ਸ਼ਾਮੀ ਛੇ ਵਜੇ ਆਇਆ ਅਤੇ ਬਾਹਰੋਂ ਜਿੰਦਰਾ ਖੋਲ੍ਹ ਕੇ ਜਦੋਂ ਮੈਂ ਅੰਦਰ ਆਇਆ ਤਾਂ ਵੇਖਿਆ ਵੀ ਜਿਹੜਾ ਅੰਦਰਲਾ ਦਰਵਾਜ਼ਾ ਵਿਹੜੇ ਦਾ ਅੰਦਰ ਐਂਟਰੀ ਜਿੱਥੇ ਹੁੰਦੀ ਹੈ, ਉਹਦਾ ਕੁੰਡਾ ਟੁੱਟਿਆ ਅਤੇ ਜਿੰਦਰਾ ਵੱਢ ਕੇ ਥੱਲੇ ਸੁੱਟਿਆ।
ਹੂੰ ਹੂੰ
ਅਤੇ ਮੈਂ ਆਖਿਆ ਵੀ ਕੋਈ vaardaat ਹੋ ਗਈ ਹੈ, ਜਿਹੜਾ ਕਿਸੇ ਨੇ ਇੱਦਾਂ ਕੋਈ ਚੋਰੀ ਹੈ। ਅੰਦਰ ਆਇਆ ਅਤੇ ਫਿਰ ਮੈਂ ਅੰਦਰਲੇ ਕਮਰੇ 'ਚ ਗਿਆ, ਸਟੋਰ ਵੇਖਿਆ ਅਤੇ ਉੱਥੇ ਜਿਹੜੀਆਂ ਲੋਹੇ ਦੀਆਂ ਅਲਮਾਰੀਆਂ, ਉਹ ਉਹਨਾਂ ਦੇ ਜਿੰਦਰੇ ਟੁੱਟੇ ਪਏ ਆ ਅਤੇ ਉਹ ਸਰੀਏ ਦੇ ਨਾਲ ਉਹ ਤੋੜ ਕੇ ਉਹਨਾਂ ਨੂੰ ਅਤੇ ਮਤਲਬ ਵਿੰਗੇ ਟੇਢੇ ਕੀਤੇ ਆ ਅਤੇ ਦਰਵਾਜ਼ੇ ਖੋਲ੍ਹੇ ਆ। ਅਤੇ ਕੁਝ ਜਿਹੜੇ ਜਿਊਲਰੀ ਦੇ ਬਾਕਸ ਆ, ਉਹ ਖਿਲਰੇ ਆ, ਕੱਪੜੇ ਸਾਰੇ ਖਿਲਰੇ ਵਿੱਚੋਂ ਕੱਢ ਕੇ, ਲਿਫਾਫੇ ਜਿਹੜੇ ਪੇਪਰ ਆ, ਕੋਈ ਛੋਟੇ ਮੋਟੇ ਜ਼ਰੂਰੀ ਘਰ ਦੇ ਕਾਗਜ਼, ਉਹ ਸਾਰੇ ਖਿਲਰੇ ਪਏ ਆ, ਕੋਈ ਪਾਟੇ ਪਏ ਆ ਅਤੇ ਕੱਪੜੇ ਸਾਰੇ ਕੱਢ ਕੱਢ ਬਾਹਰ ਸੁੱਟੇ ਆ। ਅਤੇ ਦੋ ਅਲਮਾਰੀਆਂ ਤਿੰਨ, ਉਹਨਾਂ ਦੇ ਜਿੰਦਰੇ ਸਾਰਿਆਂ ਦੇ ਟੁੱਟੇ ਆ ਅਤੇ ਦਰਵਾਜ਼ੇ ਜਿਹੜੇ ਉਹ ਵਿੰਗੇ ਕੀਤੇ ਆ। ਅਤੇ ਜਦੋਂ ਵੇਖਿਆ ਵੀ ਉਹ ਜਿਊਲਰੀ ਵਾਲੀ, ਅਸੀਂ ਵੇਖਿਆ ਵੀ ਇਹ ਸਾਰੇ ਬਕਸੇ ਵਿਹਲੇ ਆ ਅਤੇ ਵਾਈਫ ਮੇਰੀ ਉੱਥੇ ਅਤੇ ਲੜਕਾ ਅੰਮ੍ਰਿਤਸਰ ਰਹਿੰਦੇ, ਉਹਨਾਂ ਨੂੰ ਮੈਂ ਫੋਨ ਕੀਤਾ ਵੀ ਇੱਦਾਂ ਇੱਦਾਂ ਆਪਣੇ ਚੋਰੀ ਹੋ ਗਈ ਆ ਅਤੇ ਇਹ ਜਿਹੜੇ ਬਕਸੇ ਆ, ਜਿੱਦਾਂ ਵੀ ਗਹਿਣਿਆਂ ਦੇ ਬਕਸੇ ਆ ਜਿਊਲਰੀ ਦੇ, ਇਹ ਖਾਲੀ ਆ ਅਤੇ ਇੱਦਾਂ ਸੁੱਟੇ ਆ ਪਾੜ ਪਾੜ ਕੇ।
ਕਿੰਨੀ ਕਿੰਨੀ ਕੁ ਚੋਰੀ ਹੋਈ?
ਉਹ ਕਹਿੰਦੇ ਵੀ ਆਪਣਾ ਤਾਂ ਇੱਥੇ ਬਈ ਇਹਨਾਂ ਵਿੱਚ ਜਿਊਲਰੀ ਸੀਗੀ, ਗਹਿਣੇ ਆ ਵਿਆਹ ਸ਼ਾਦੀ ਦੇ ਜਿਹੜੇ ਪਹਿਲਾਂ ਕੁੜੀ ਦੇ ਵੀ, ਸਾਡੀ ਨੂੰਹ ਦੇ ਵੀ ਅਤੇ ਇਹਦੇ ਮੇਰੀ ਵਾਈਫ ਦੇ ਵੀ, ਅਵਤਾਰ ਕੌਰ ਇਹਦਾ ਨਾਂ, ਅਤੇ ਉਹ ਸਾਰੇ ਜਿੱਦਾਂ ਵੀ ਹੁਣ ਗਹਿਣੇ ਪਾਉਣ ਦਾ ਤਾਂ ਰਿਵਾਜ਼ ਵੀ ਘਟਿਆ ਅਤੇ ਸਾਰੇ ਘਰੇ ਪਏ ਸੀਗੇ। ਅਤੇ ਉਹ ਫਿਰ ਇਹਨਾਂ ਦੱਸਿਆ ਵੀ ਉਹ ਕਾਫੀ ਮਾਤਰਾ 'ਚ ਸਾਡੇ ਜਿਹੜੇ ਆ ਪਿਛਲੇ ਦਸਾਂ ਵੀਹਾਂ ਸਾਲਾਂ ਤੋਂ ਪਏ ਆ ਅਤੇ ਉਹ ਸਾਰੇ ਲੈ ਗਏ ਅਤੇ ਖਾਲੀ ਜਿਹੜੇ ਉਹ ਡੱਬੇ ਸੁੱਟ ਗਏ।
ਆਈਡੀਆ ਕਿੰਨਾ ਹੋਊਗਾ, ਕਿੰਨੇ ਤੋਲੇ ਸਮਾਨ ਹੋ?
ਇਹ ਅੰਦਾਜ਼ਨ ਪੰਜਾਹ ਤੋਲੇ ਦੇ ਲਗਭਗ।
ਕੁਝ ਕੈਸ਼ ਵੀ ਹੈਗਾ ਸੀ?
ਆਹ ਅਤੇ ਸਾਰਾ ਹੀ ਜਿਹੜਾ ਇਹ, ਕਿਉਂਕਿ ਅਸੀਂ ਇਹ ਡਿਕਲੇਅਰਡ ਆ ਸਾਰਾ ਜਿਹੜਾ ਗੋਲਡ ਆ, ਇਹ ਆਪਾਂ ਉੱਦਾਂ ਦੋ ਨੰਬਰ 'ਚ ਨਹੀਂ ਰੱਖਦੇ ਵੀ ਐਵੇਂ ਬਣਾ ਕੇ ਰੱਖ ਛੱਡਿਆ।
ਕੈਸ਼ ਹੈ।
ਉਹਨੂੰ ਅਸੀਂ ਇਨਕਮ ਟੈਕਸ ਪੇ ਕਰਦੇ ਹਾਂ ਸਾਰਾ ਜਣਾ ਹੀ, ਮੇਰਾ ਲੜਕਾ ਵੀ, ਮੇਰੀ ਵਾਈਫ ਵੀ, ਮੈਂ ਵੀ, ਸਾਡੀ ਨੂੰਹ ਜੱਜ ਸਾਹਿਬ ਆ ਜੁਡੀਸ਼ਰੀ ਦੀ, ਉਹ ਵੀ ਸਾਰੇ ਸਾਡੇ ਕੋਲ ਜਿੰਨਾ ਕੋਈ ਚੀਜ਼ ਆ ਜਿਹੜੀ ਪਈ ਘਰ, ਉਹ ਡਿਕਲੇਅਰਡ ਆ।
ਕੈਸ਼ ਕੈਸ਼ ਵੀ ਗਿਆ ਕੁਝ?
ਤੋ ਇਸ ਕਰਕੇ ਜਿਹੜਾ ਇਹ ਹੈਗਾ ਗੋਲਡ ਵੀ ਆ ਜਾਂ ਜਿਊਲਰੀ ਆ, ਵੀ ਇਹ ਉੱਦਾਂ ਅੰਦਾਜ਼ਨ ਨਹੀਂ ਗੀ, ਇਹ ਸਾਰੀ ਕੈਲਕੂਲੇਟਡ ਹੈ ਨਾ।
ਠੀਕ।
ਤੇ ਕੈਸ਼ ਕੋਈ ਜਿੱਦਾਂ ਘਰਾਂ 'ਚ ਦੋ ਚਾਰ ਪੰਜ ਹਜ਼ਾਰ ਤੱਕ ਦੀ ਮੈਂ ਸਮਝਦਾ ਵੀ ਇੰਨਾ ਕੁ ਹੋਊਗਾ, ਤੇ ਉਹ ਕੋਈ ਜ਼ਿਆਦਾ ਨਹੀਂ ਸਾਡੇ ਕੋਲ। ਉਹ ਜਿਹੜਾ ਵਰਤੋਂ 'ਚ ਹੀ ਉਹਨਾਂ ਕੀ ਉਹ ਜਿਹੜਾ ਅਸੀਂ ਘਰਾਂ 'ਚ ਰੱਖੀਦਾ, ਇਹਨੂੰ ਜ਼ਿਆਦਾ ਨਹੀਂ ਆਪਣੇ ਕੋਲ ਪਿਆ।
police ਨੂੰ ਸੂਚਨਾ ਦਿੱਤੀ ਕੁਛ ਤਰ੍ਹਾਂ ਉਹ ਆ ਕੇ?
ਹਾਂਜੀ, ਜਦੋਂ ਇਹ ਸਾਰਾ ਕੁਝ ਹੋਇਆ ਤੇ ਇਹ ਵੇਖਿਆ ਸਾਰਾ ਸਮਾਨ ਸਮੂਨ, ਤੇ ਸਾਨੂੰ ਘੰਟਾ ਦੋ ਘੰਟੇ ਲੱਗ ਗਏ, ਤੇ ਉਹ ਫੁਟੇਜ ਵੇਖੀ ਕੈਮਰਿਆਂ ਦੀ। ਅੰਦਰ ਕੈਮਰਾ ਲੱਗਾ ਮਤਲਬ ਕਿ ਵਿਹੜੇ 'ਚ ਇੱਕ, ਸਾਡੇ ਬਾਹਰਲੇ ਗੇਟ ਦੇ ਬਾਹਰ ਲੱਗਾ। ਉਹਨਾਂ ਦੀ ਵੇਖੀ ਤੇ ਉਹਨਾਂ 'ਚ ਕਿੱਦਾਂ ਉਹ ਬੰਦੇ ਆਉਂਦੇ ਆ, ਜਾਂਦੇ ਆ, ਦੋ ਜਣੇ ਛਾਲ ਮਾਰਦੇ ਆ, ਗੇਟ ਦੇ ਉੱਤੋਂ ਦੀ ਟੱਪ ਕੇ ਆਏ ਆ, ਬਾਹਰਲਾ ਜਿੰਦਰਾ ਨਹੀਂ ਉਹਨਾਂ ਨੇ ਤੋੜਿਆ। ਤੇ ਅੰਦਰਲਾ ਫਿਰ ਆਣ ਕੇ ਜਦੋਂ ਤੋੜਦੇ ਆ, ਅੰਦਰਲੇ ਕੈਮਰੇ ਨੇ ਦੱਸਿਆ ਵੀ ਇੰਨਾ ਚਿਰ ਇਹਨਾਂ ਨੂੰ ਕਾਫੀ ਦੇਰ ਲੱਗੀ ਉਹਨੂੰ ਤੋੜਦਿਆਂ, ਉਹ ਟੁੱਟਾ ਨਹੀਂ। ਉਹਨਾਂ ਨੇ ਵੀ ਉਹ ਕੱਟ ਕੇ ਸਾਰਾ ਤੇ ਉਹ ਕੁੰਡਾ ਜਿਹੜਾ ਉਹ ਕੱਟ ਦਿੱਤਾ, ਤੇ ਫਿਰ ਉਹ ਅੰਦਰ ਐਂਟਰ ਹੋਏ ਆ। ਤੇ ਉਹ ਸਾਰੀ ਫੁਟੇਜ ਜਿਹੜੀ ਆਪਾਂ ਕਰੀਬ ਸੱਤ ਅੱਠ ਵਜੇ, ਅੱਠ ਕੁ ਵਜੇ ਈਮੇਲ ਕਰਤੀ ਇਹਨਾਂ ਨੂੰ ਚੌਂਕੀ police ਚੌਂਕੀ ਫਤਿਹਾਬਾਦ ਨੂੰ, ਇਹ ਕੈਮਰਾ ਫੁਟੇਜ। ਫਿਰ ਅੱਠ ਤੋਂ ਨੌਂ ਦੇ ਵਿੱਚ ਮੈਂ ਤੇ ਮੈਂ ਇੱਥੋਂ ਆਪਣੇ ਗੁਆਂਢੀ ਨਾਲ ਲੈ ਕੇ ਜੋਤੀ ਸ਼ਰਮਾ, ਅਸੀਂ ਤਿੰਨ ਚਾਰ ਜਣੇ ਗਏ ਹਾਂ ਤੇ ਉਹਨਾਂ ਨੂੰ ਦੱਸਿਆ ਵੀ ਆਹ ਸਾਡੀ vaardaat ਹੋਈ ਆ, ਤੇ ਉਹਨਾਂ ਨੇ ਦਰਖਾਸਤ ਅ, ਲਿਖ ਲਈ ਆ। ਅਸੀਂ ਲਿਖਾ ਦਿੱਤਾ ਵੀ ਆਹ ਕੁਛ ਸਾਡਾ ਇੱਦਾਂ ਅੰਦਾਜ਼ਨ, ਉਦੋਂ ਤੱਕ ਸਾਨੂੰ ਕੋਈ ਜੁਐਲਰੀ ਦਾ ਵੀ ਨਹੀਂ ਅੰਦਾਜ਼ਾ।
ਇੱਥੋਂ ਅ, police police ਸਟੇਸ਼ਨ ਇੱਥੋਂ ਕਿੰਨੀ ਦੂਰ ਹੈ police ਸਟੇਸ਼ਨ?
ਇੱਥੋਂ ਆਪਾਂ ਕਹਿ ਸਕਦੇ ਹਾਂ ਅੱਧਾ ਪੰਜ ਸੌ ਪੰਜ ਸੌ ਪੰਜ ਸੌ ਮੀਟਰ, ਅੱਧਾ ਕਿਲੋਮੀਟਰ ਇੰਨਾ ਕੁ ਹੈ।
ਤਿੰਨ ਸੌ ਪੰਜ ਸੌ ਮੀਟਰ।
ਕੋਲ ਕੱਲ ਸ਼ਾਮੀ ਇਨਫੋਰਮੇਸ਼ਨ ਆਈ ਰਾਤ, ਉਸ ਵੇਲੇ ਸਰਦਾਰ ਬਲਵੀਰ ਸਿੰਘ ਪੁੱਤਰ ਖੇਮ ਸਿੰਘ ਜੋ ਡਾਕਟਰ ਨੇ, ਇੱਥੇ ਉਹਨਾਂ ਦਾ ਕਲੀਨਿਕ ਆ, ਤੇ ਉਹਨਾਂ ਨੇ ਦੱਸਿਆ ਗਿਆ ਵੀ ਸਾਡੇ ਅੱਜ ਦੁਪਹਿਰੇ ਕੋਈ ਬੰਦੇ ਆਣ ਕੇ ਅਣਪਛਾਤੇ ਘਰ ਵੜ ਗਏ ਆ ਤੇ ਅਲਮਾਰੀ ਦੇ ਤਾਲੇ ਟੁੱਟੇ ਆ, ਪਰ ਇਹ ਨਹੀਂ ਪਤਾ ਕੀ ਲੈ ਕੇ ਗਏ। ਸਵੇਰੇ ਮੁੜ ਕੇ ਫਿਰ ਜਦੋਂ ਰਾਤ ਵੀ ਮੌਕਾ ਵੇਖਿਆ, ਸਵੇਰੇ ਆ ਕੇ ਪਤਾ ਲੱਗਿਆ ਵੀ ਮੈਂ ਸ਼੍ਰੀਮਤੀ ਪ੍ਰਨੀਤ ਕੌਰ ਨੇ ਜੋ ਜੱਜ ਲੱਗੇ ਨੇ ਉੱਥੇ ਅ, ਫਿਰੋਜ਼ਪੁਰ, ਤੇ ਉਹਨਾਂ ਨੇ ਆਣ ਕੇ ਫਿਰ ਆਪਣਾ ਚੈੱਕ ਚੁੱਕ ਕੀਤਾ ਸਾਰਾ ਘਰ ਦਾ ਸਮਾਨ ਵਗੈਰਾ। ਉਹ ਆਪ ਇੱਥੇ ਨਹੀਂ ਰਹਿੰਦੇ, ਅੰਮ੍ਰਿਤਸਰ ਰਹਿੰਦੇ ਆ, ਤੇ ਬਲਵੀਰ ਸਿੰਘ ਇਕੱਲੇ ਹੀ ਇੱਥੇ ਰਹਿੰਦੇ ਹੈਗੇ। ਉਹ ਚੈੱਕ ਕੀਤਾ, ਫਿਰ ਉਹਨਾਂ ਨੂੰ ਪਤਾ ਲੱਗਾ ਵੀ ਕੁਝ ਗਹਿਣੇ ਚਲੇ ਗਏ ਆ, ਨਾਲ ਕੋਈ ਚਾਂਦੀ ਦੇ ਕੋਈ ਪੰਜ ਕੁ ਤੋਲੇ ਚਲ ਗਿਆ ਤੇ ਪੰਜ ਹਜ਼ਾਰ ਰੁਪਏ ਨਗਦ ਚਲ ਗਿਆ ਵਾ। ਜਿਹਦੇ ਸੰਬੰਧੀ ਅੱਜ ਮੌਕਾ ਵੇਖ ਕੇ ਤੇ ਤਸਦੀਕ ਪੜਤਾਲ ਸ਼ੁਰੂ ਕੀਤੀ ਹੈ। ਮੁਕੱਦਮਾ ਨੰਬਰ ਇੱਕ ਸੌ ਬਾਰਾਂ ਦਰਜ ਕੀਤਾ ਗਿਆ ਵਾ। ਅਗਲੀ ਤਫਤੀਸ਼ ਲਿਆਂਦੀ ਗਈ। ਸੀਸੀ ਫੁਟੇਜ ਵੇਖ ਕੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦੀ ਤੋਂ ਟਰੇਸ ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ।
ਹੁਣ ਤੱਕ ਕੁਝ ਪਤਾ ਲੱਗਾ ਦੋਸ਼ੀਆਂ ਦਾ?
ਟਰੇਸ ਆਊਟ ਕਰ ਰਹੇ ਆ ਜੀ, ਅਜੇ ਸੀਸੀਟੀਵੀ ਚੈੱਕ ਕਰ ਰਹੇ ਆ। ਉਸ ਤੋਂ ਬਾਅਦ ਜੋ ਹਾਲਾਤ ਹੋਣਗੇ ਉਹਨਾਂ ਮੁਤਾਬਕ ਗ੍ਰਿਫਤਾਰ।
ਕਿੰਨੇ ਕੁ ਅ, ਜਿਹੜੇ ਜੁਐਲਰੀ ਹੈ, ਕਿੰਨਾ ਕੁ ਨੁਕਸਾਨ ਹੋਇਆ?
ਉਹਨਾਂ ਮੁਤਾਬਕ, ਦੱਸਣ ਮੁਤਾਬਕ ਤੇ ਕੋਈ ਪੰਜਾਹ ਕੁ ਤੋਲੇ ਦੀ ਗੱਲ ਕਰਦੇ ਜੀ, ਫਿਰ ਵੀ ਜਦੋਂ ਦੋਸ਼ੀ ਫੜੇ ਜਾਣਗੇ ਉਹਨਾਂ ਤੋਂ ਹੋਰ ਕਲੀਅਰ ਹੋਊਗਾ ਵੀ ਕਿੰਨਾ ਸੀ।
ਠੀਕ।
Delhi crime national news, ਨਜ਼ਰ ਸਭ ਪਰ।